Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅੱਜ ਮੁੱਖ ਮੰਤਰੀ bhagwant mann ਨੇ ਬੁਲਾਈ ਪੰਜਾਬ ਕੈਬਨਿਟ ਦੀ ਮੀਟਿੰਗ। ਮੀਟਿੰਗ 'ਚ ਪੰਜਾਬੀਆਂ ਲਈ ਕਰਨਗੇ ਵੱਡਾ ਐਲਾਨ। ਪੰਚਾਇਤੀ ਚੋਣਾਂ ਨੂੰ ਲੈ ਕੇ ਹੋ ਸਕਦਾ ਹੈ ਵੱਡਾ ਫੈਸਲਾ। ਕਾਂਗਰਸ ਪਾਰਟੀ 'ਚੋਂ ਬਾਹਰ ਹੋਣਗੇ ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ ਨੇ ਦਿੱਤੀ ਸਿੱਧੀ ਚੇਤਾਵਨੀ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਨੂੰ ਵੱਡਾ ਝਟਕਾ, ਮੁਲਾਜ਼ਮਾਂ ਨੇ ਲਿਆ ਸਖਤ ਫੈਸਲਾ। ਪਰਨੀਤ ਕੌਰ ਖਿਲਾਫ ਪੰਜਾਬ ਕਾਂਗਰਸ ਦਾ ਵੱਡਾ ਐਕਸ਼ਨ, ਪਾਰਟੀ 'ਚੋਂ ਕੀਤਾ ਸਸਪੈਂਡ। ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਸੜਕ ਹਾਦਸੇ 'ਚ ਜ਼ਖਮੀਆਂ ਨੂੰ ਹਸਪਤਾਲ ਲਿਜਾਣ ਵਾਲੇ ਨੂੰ ਕੀਤਾ ਜਾਵੇਗਾ 2000 ਰੁਪਏ ਨਾਲ ਸਨਮਾਨਿਤ। ਪੰਜਾਬ ਦੇ ਮੌਸਮ ਸਮੇਤ ਸਕੂਲਾਂ ਦੀਆਂ ਛੁੱਟੀਆਂ ਬਾਰੇ ਵੱਡੀ ਖਬਰ, ਠੰਡ ਕਾਰਨ ਪੰਜਾਬ 'ਚ ਵਿਗੜਨ ਲੱਗੇ ਹਾਲਾਤ। ਕਸੂਤੇ ਫਸੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ, ਵਿਜੀਲੈਂਸ ਨੇ ਸਾਬਕਾ OSD ਨੂੰ ਬਣਾਇਆ ਗਵਾਹ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕੈਬਨਿਟ ਦੀ ਅਗਲੀ ਮੀਟਿੰਗ ਬੁਲਾਈ ਹੈ। ਇਹ ਮੀਟਿੰਗ 24 ਜਨਵਰੀ ਯਾਨੀ ਅੱਜ ਹੋਵੇਗੀ, ਪਰ ਮੀਟਿੰਗ ਦੇ ਏਜੰਡੇ ਦੀ ਸੂਚਨਾ ਫਿਲਹਾਲ ਜਨਤਕ ਨਹੀਂ ਕੀਤੀ ਗਈ। ਇਹ ਮੀਟਿੰਗ ਪੰਜਾਬ ਸਿਵਲ ਸਕੱਤਰੇਤ ਵਿੱਚ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗੀ। ਇਸ ਕੈਬਨਿਟ ਦੀ ਮੀਟਿੰਗ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਮੁੱਖ ਮੰਤਰੀ bhagwant mann ਇਸ ਕੈਬਨਿਟ ਦੀ ਮੀਟਿੰਗ ਵਿੱਚ ਪੰਜਾਬੀਆਂ ਲਈ ਕੋਈ ਵੱਡਾ ਫੈਸਲਾ ਅਤੇ ਐਲਾਨ ਕਰ ਸਕਦੇ ਹਨ। ਇਸ ਦੇ ਨਾਲ ਹੀ ਭਵਿੱਖ ਵਿੱਚ ਹੋਣ ਵਾਲੇ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਤੇ ਕੁਝ ਨਵੀਆਂ ਸ਼ੁਰੂ ਕਰਨ ਸੰਬੰਧੀ ਇਸ ਵਿੱਚ ਮਤਾ ਲਿਆਇਆ ਜਾ ਸਕਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਜ਼ਿਲ੍ਹਿਆਂ ਵਿੱਚ ਜਾ ਕੇ ਕੈਬਨਿਟ ਮੀਟਿੰਗ ਬੁਲਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਸੀ। ਕਈ ਜ਼ਿਲ੍ਹਿਆਂ ਵਿੱਚ ਕੈਬਨਿਟ ਮੀਟਿੰਗ ਹੋ ਚੁੱਕੀ ਹੈ। ਪੰਜਾਬ ਕਾਂਗਰਸ 'ਚ ਅੰਦਰੂਨੀ ਕਲੇਸ਼ ਲਗਾਤਾਰ ਵੱਧ ਰਿਹਾ ਹੈ। ਹੁਣ ਸਾਬਕਾ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਤੇ ਫਿਰ ਮੌਜੂਦਾ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਨਿਸ਼ਾਨਾ ਸਾਧਿਆ ਹੈ। ਮੋਗਾ ਰੈਲੀ ਤੋਂ ਬਾਅਦ ਹੁਣ ਨਵਜੋਤ ਸਿੰਘ ਸਿੱਧੂ ਬਾਘਾ ਪੁਰਾਣਾ ਵਿੱਚ ਅਗਲੀ ਰੈਲੀ ਕੱਢਣ ਜਾ ਰਹੇ ਹਨ, ਜਿਸ ਦੇ ਚੱਲਦਿਆਂ ਰਾਜਾ ਵੜਿੰਗ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ। ਨਵਜੋਤ ਸਿੱਧੂ ਦੀ ਵੱਖਰੀ ਰੈਲੀ ਤੇ ਭੜਕੇ ਰਾਜਾ ਵੜਿੰਗ ਨੇ ਕਿਹਾ ਕਿ ਜੋ ਗਲਤੀ ਕਰ ਰਿਹਾ ਹੈ ਉਸ ਨੂੰ ਪਾਰਟੀ ਤੋਂ ਕੱਢ ਕੇ ਬਾਹਰ ਮਾਰਾਂਗੇ। ਪਾਰਟੀ ਵਿੱਚ ਖਰਾਬੀ ਕਰਨ ਵਾਲਿਆਂ ਨੂੰ ਨੋਟਿਸ ਨਹੀਂ ਦਿੱਤਾ ਜਾਵੇਗਾ, ਸਗੋਂ ਬਾਹਰ ਕੱਢਾਂਗੇ। ਕਾਂਗਰਸ ਪਾਰਟੀ ਤੋਂ ਕੋਈ ਵੱਡਾ ਨਹੀਂ ਹੈ, ਪਾਰਟੀ ਵਿਰੋਧੀ ਗਤੀਵਿਧੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਨਿੱਜੀ ਵਿਚਾਰ ਰੱਖਣੇ ਹਨ ਤਾਂ ਪਾਰਟੀ ਤੋਂ ਵੱਖ ਹੋ ਕੇ ਰੱਖੋ। ਇਸ ਦੌਰਾਨ ਰਾਜਾ ਵੜਿੰਗ ਨੇ ਕਿਹਾ ਕਿ ਇਸ ਵਾਰ ਕੋਈ ਨੋਟਿਸ ਨਹੀਂ, ਸਿੱਧਾ ਬਾਹਰ ਕੱਢਿਆ ਜਾਵੇਗਾ। ਪੰਜਾਬ ਵਿੱਚ ਆਧਾਰ ਕਾਰਡ ਤੇ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ ਸਰਕਾਰੀ ਬੱਸ ਡਰਾਈਵਰਾਂ ਅਤੇ ਕੰਡਕਟਰਾਂ ਨੇ ਇਹ ਐਲਾਨ ਕੀਤਾ ਕਿ ਸਰਕਾਰੀ ਬੱਸ ਅੰਦਰ ਤੈਅ ਸੀਟਾਂ ਤੋਂ ਇਲਾਵਾ ਇੱਕ ਵੀ ਸਵਾਰੀ ਫਾਲਤੂ ਨਹੀਂ ਬਿਠਾਈ ਜਾਵੇਗੀ। ਇਸ ਲਈ ਬਕਾਇਦਾ ਬੱਸਾਂ ਤੇ ਲਿਖ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਦੱਸ ਦੇਈਏ ਕਿ Punjab Roadways Punbus PRTC contract worker union Punjab ਨੇ ਕਿਹਾ ਕਿ ਕੇਂਦਰ ਵਿੱਚ ਭਾਜਪਾ ਸਰਕਾਰ ਟ੍ਰੈਫਿਕ ਨਿਯਮਾਂ ਵਿੱਚ ਸੋਧ ਦੇ ਨਿਯਮ ਤੇ ਪੂਰੇ ਭਾਰਤ ਦੇ ਡਰਾਈਵਰਾਂ ਅਤੇ ਆਮ ਵਰਗ ਤੇ ਮਾਰੂ ਕਾਨੂੰਨ ਲਾਗੂ ਕਰਨ ਵੱਲ ਤੁਰੀ ਹੈ, ਜਿਸ ਦਾ ਪੂਰੇ ਭਾਰਤ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਪੰਜਾਬ ਅੰਦਰ ਬੱਸਾਂ ਵਿੱਚ ਤੈਅ ਹੱਦ ਤੋਂ ਕਿਤੇ ਵੱਧ ਸਵਾਰੀਆਂ ਸਫ਼ਰ ਕਰਦੀਆਂ ਹਨ, ਪਰ ਹੁਣ ਭਵਿੱਖ ਵਿੱਚ ਅਜਿਹਾ ਨਹੀਂ ਕੀਤਾ ਜਾਵੇਗਾ ਤੇ ਨਿਯਮਾਂ ਅਨੁਸਾਰ ਸਵਾਰੀਆਂ ਚੜ੍ਹਾਈਆਂ ਜਾਣਗੀਆਂ। ਹਾਲਾਂਕਿ ਮੁਲਾਜ਼ਮਾਂ ਵੱਲੋਂ ਆਪ ਮੁਹਾਰੇ ਲਏ ਗਏ ਇਸ ਫੈਸਲੇ ਤੇ ਸਰਕਾਰ ਦਾ ਅਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ। ਮੁਲਾਜ਼ਮਾਂ ਵੱਲੋਂ 52 ਸੀਟਾਂ ਵਾਲੀ ਬੱਸ ਵਿੱਚ ਅੱਜ ਤੋਂ 52 ਸਵਾਰੀਆਂ ਨੂੰ ਹੀ ਸਫ਼ਰ ਕਰਵਾਇਆ ਜਾਵੇਗਾ। ਕਾਂਗਰਸ ਪਾਰਟੀ ਵੱਲੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਤੇ ਵੱਡਾ ਐਕਸ਼ਨ ਲਿਆ ਗਿਆ ਹੈ। ਪਰਨੀਤ ਕੌਰ, ਜੋ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਹਨ, ਨੂੰ ਪਾਰਟੀ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ ਹੈ। ਇਹ ਜਾਣਕਾਰੀ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਦਿੱਤੀ ਗਈ ਹੈ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਪਾਰਟੀ ਵਿੱਚ ਖਰਾਬੀ ਕਰਨ ਵਾਲਿਆਂ ਨੂੰ ਬਾਹਰ ਕੱਢਿਆ ਜਾਵੇਗਾ। ਉਹਨਾਂ ਕਿਹਾ ਕਿ ਮੈਂ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਆਪਣੇ ਨਿੱਜੀ ਵਿਚਾਰ ਸਿਰਫ ਪਾਰਟੀ ਹਾਈਕਮਾਨ ਅੱਗੇ ਹੀ ਰੱਖ ਸਕਦਾ ਹਾਂ। ਉਹਨਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਹਾ ਕਿ ਜੋ ਵੀ ਪਾਰਟੀ ਹਾਈਕਮਾਨ ਦਿਸ਼ਾ ਨਿਰਦੇਸ਼ ਦੇਵੇਗੀ, ਇਸ ਦੇ ਮੁਤਾਬਿਕ ਹੀ ਕੰਮ ਕੀਤਾ ਜਾਵੇਗਾ ਤੇ ਇਸ ਦੇ ਲਈ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਵੱਡਾ ਫੈਸਲਾ ਲਿਆ ਗਿਆ ਸੀ। ਮੁੱਖ ਮੰਤਰੀ bhagwant mann ਦੀ ਪ੍ਰਮੁੱਖ ਫਰਿਸ਼ਤੇ ਸਕੀਮ, ਜਿਸ ਤਹਿਤ ਸੜਕ ਹਾਦਸਿਆਂ ਦੇ ਪੀੜਤਾਂ ਦਾ ਮੁਫਤ ਇਲਾਜ ਕੀਤਾ ਜਾਵੇਗਾ, ਦੇ ਮੱਦੇਨਜ਼ਰ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸਾਰੇ ਪ੍ਰਾਈਵੇਟ ਹਸਪਤਾਲਾਂ ਨੂੰ ਇਸ ਲੋਕ ਪੱਖੀ ਯੋਜਨਾ ਵਾਸਤੇ ਰਜਿਸਟਰ ਕਰਨ ਲਈ ਕਿਹਾ, ਤਾਂ ਜੋ ਸੜਕੀ ਹਾਦਸਿਆਂ ਦਾ ਸ਼ਿਕਾਰ ਹੋਏ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਉਹਨਾਂ ਕਿਹਾ ਕਿ ਅਸੀਂ ਸੜਕ ਹਾਦਸਾ ਪੀੜਤ ਦੀਆਂ ਕੀਮਤੀ ਜਾਨਾਂ ਬਚਾਉਣ ਲਈ ਗੋਲਡਨ ਓਵਰ ਦੀ ਵੱਧ ਤੋਂ ਵੱਧ ਸੁਚੱਜੀ ਵਰਤੋਂ ਕਰਨਾ ਚਾਹੁੰਦੇ ਹਾਂ ਅਤੇ ਪੰਜਾਬ ਸਰਕਾਰ ਵੱਲੋਂ ਬਿਨਾਂ ਕੌਮੀਅਤ, ਜਾਤ ਪਾਤ ਜਾਂ ਸਮਾਜਿਕ ਆਰਥਿਕ ਸਥਿਤੀ ਦੇ ਭੇਦਭਾਵ ਤੋਂ ਸਾਰੇ ਸੜਕ ਹਾਦਸਾ ਪੀੜਤਾਂ ਦਾ ਨੇੜਲੇ ਹਸਪਤਾਲਾਂ ਸਮੇਤ ਪ੍ਰਾਈਵੇਟ ਹਸਪਤਾਲਾਂ ਵਿੱਚ ਮੁਫਤ ਇਲਾਜ ਯਕੀਨੀ ਬਣਾਇਆ ਜਾਵੇਗਾ। ਆਗਾਮੀ ਪ੍ਰਮੁੱਖ ਫਰਿਸ਼ਤੇ ਸਕੀਮ ਬਾਰੇ ਜਾਣਕਾਰੀ ਦਿੰਦਿਆਂ ਸਿਹਤ ਮੰਤਰੀ ਨੇ ਕਿਹਾ ਕਿ ਸੜਕ ਹਾਦਸੇ ਦੇ ਪੀੜਤਾਂ ਨੂੰ ਇਲਾਜ ਲਈ ਹਸਪਤਾਲ ਲਿਜਾਣ ਵਾਲੇ ਵਿਅਕਤੀ ਨੂੰ 2000 ਰੁਪਏ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਉਦੋਂ ਤੱਕ ਪੁਲਿਸ ਵੱਲੋਂ ਕਿਸੇ ਕਿਸਮ ਦੀ ਕੋਈ ਪੁੱਛਗਿੱਛ ਨਹੀਂ ਕੀਤੀ ਜਾਵੇਗੀ, ਜਦੋਂ ਤੱਕ ਸੜਕ ਦੁਰਘਟਨਾ ਦੇ ਸ਼ਿਕਾਰ ਨੂੰ ਹਸਪਤਾਲ ਲੈ ਕੇ ਆਇਆ ਵਿਅਕਤੀ ਖੁਦ ਚਸ਼ਮਦੀਦ ਗਵਾਹ ਬਣਨ ਦੀ ਇੱਛਾ ਨਹੀਂ ਪ੍ਰਗਟਾਉਂਦਾ। ਪੰਜਾਬ 'ਚ ਲਗਾਤਾਰ ਪੈ ਰਹੀ ਹੱਡ ਚੀਰਵੀਂ ਠੰਡ ਦੌਰਾਨ ਸੂਬੇ ਦੇ ਸਕੂਲਾਂ ਵਿੱਚ ਛੁੱਟੀਆਂ ਨਹੀਂ ਵਧਾਈਆਂ ਜਾਣਗੀਆਂ। ਹਾਲਾਂਕਿ ਸਭ ਨੂੰ ਲੱਗ ਰਿਹਾ ਸੀ ਕਿ ਹੱਡ ਚੀਰਵੀਂ ਠੰਡ ਦੌਰਾਨ ਬੱਚਿਆਂ ਦੀਆਂ ਛੁੱਟੀਆਂ ਵਿੱਚ ਵਾਧਾ ਕੀਤਾ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਫਿਲਹਾਲ ਸੂਬੇ ਦੇ ਸਕੂਲਾਂ ਦਾ ਸਮਾਂ 9 ਵਜੇ ਤੋਂ ਦੁਪਹਿਰ 3 ਵਜੇ ਤੱਕ ਰਹੇਗਾ। ਦੂਜੇ ਪਾਸੇ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਅਗਲੇ ਕੁਝ ਦਿਨ ਠੰਡ ਹੋਰ ਜ਼ੋਰ ਫੜੇਗੀ, ਜਿਸ ਕਾਰਨ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਪੰਜਾਬ ਵਿੱਚ ਕੋਲਡ ਡੇ ਦੀ ਚੇਤਾਵਨੀ ਜਾਰੀ ਹੋਈ ਹੈ। ਇਸ ਦੇ ਮੁਤਾਬਿਕ ਘੱਟੋ ਘੱਟ ਤਾਪਮਾਨ ਵਿੱਚ 2 ਡਿਗਰੀ ਤੱਕ ਦੀ ਗਿਰਾਵਟ ਆ ਸਕਦੀ ਹੈ। ਉੱਤਰ ਭਾਰਤ ਵਿੱਚ ਅਗਲੇ ਕੁਝ ਦਿਨਾਂ ਦੌਰਾਨ ਪੈਣ ਵਾਲੀ ਸੰਘਣੀ ਧੁੰਦ ਤੋਂ ਬਹੁਤ ਸੰਘਣੀ ਧੁੰਦ ਤੋਂ ਬਚਾਅ ਕਰਨ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਸ ਦੇ ਮੁਤਾਬਿਕ ਪੰਜਾਬ ਅਤੇ ਹਰਿਆਣਾ ਵਿੱਚ ਕਈ ਥਾਵਾਂ ਤੇ ਹਾਲਾਤ ਵਿਗੜਨਗੇ। ਪੰਜਾਬ ਵਿੱਚ ਕਾਂਗਰਸ ਸਰਕਾਰ ਦੌਰਾਨ ਹੋਏ ਕਰੋੜਾਂ ਰੁਪਏ ਦੇ ਜੰਗਲਾਤ ਘੁਟਾਲੇ ਵਿੱਚ ਸਾਬਕਾ ਜੰਗਲਾਤ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਦੀਆਂ ਮੁਸ਼ਕਿਲਾਂ ਇੱਕ ਵਾਰ ਫਿਰ ਵੱਧ ਗਈਆਂ ਹਨ। ਉਹਨਾਂ ਤੇ ਈਡੀ ਨੇ ਹੀ ਨਹੀਂ, ਵਿਜੀਲੈਂਸ ਬਿਊਰੋ ਨੇ ਵੀ ਸ਼ਿਕੰਜਾ ਕੱਸ ਦਿੱਤਾ ਹੈ। ਵਿਜੀਲੈਂਸ ਨੇ ਹੁਣ ਸਾਬਕਾ ਮੰਤਰੀ ਦੇ OSD ਰਹੇ ਸੇਵਾ ਮੁਕਤ ਅਧਿਕਾਰੀ ਚਮਕੌਰ ਸਿੰਘ ਨੂੰ ਗਵਾਹ ਬਣਾ ਲਿਆ ਹੈ। ਅਦਾਲਤ ਵਿੱਚ ਉਸ ਦੇ ਬਿਆਨ ਵੀ ਦਰਜ ਕਰਵਾਏ ਗਏ ਹਨ। ਵਿਜੀਲੈਂਸ ਹੁਣ ਇਹ ਮੰਨ ਰਹੀ ਹੈ ਕਿ ਅਦਾਲਤ ਵਿੱਚ ਇਹ ਕੇਸ ਕਮਜ਼ੋਰ ਨਹੀਂ ਹੋਵੇਗਾ ਤੇ ਦੋਸ਼ੀ ਮੰਤਰੀ ਨੂੰ ਆਸਾਨੀ ਨਾਲ ਸਜ਼ਾ ਮਿਲ ਜਾਵੇਗੀ, ਕਿਉਂਕਿ ਕੁਝ ਦਿਨਾਂ ਪਹਿਲਾਂ ਸੀਐਮ bhagwant mann ਨੇ ਵਿਜੀਲੈਂਸ ਅਧਿਕਾਰੀਆਂ ਨੂੰ ਸਪਸ਼ਟ ਆਦੇਸ਼ ਦਿੱਤੇ ਹਨ ਕਿ ਉਹ ਜੋ ਵੀ ਕੇਸ ਦਾਇਰ ਕਰਨ, ਉਸ ਨੂੰ ਅਦਾਲਤ ਵਿੱਚ ਕਮਜ਼ੋਰ ਨਾ ਕੀਤਾ ਜਾਵੇ। ਨਾਲ ਹੀ ਫੜੇ ਜਾਣ ਵਾਲੇ ਮੁਲਜ਼ਮਾਂ ਵਿਰੁੱਧ ਤੱਥ ਮਜ਼ਬੂਤ ਹੋਣੇ ਚਾਹੀਦੇ ਹਨ। ਵਿਜੀਲੈਂਸ ਇਸ ਮਾਮਲੇ ਨੂੰ ਬਹੁਤ ਅਹਿਮ ਮੰਨ ਰਹੀ ਹੈ, ਕਿਉਂਕਿ ਵਿਜੀਲੈਂਸ ਨੇ ਇਸ ਮਾਮਲੇ ਵਿੱਚ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ, ਸਾਬਕਾ ਮੰਤਰੀ ਸੰਗਤ ਸਿੰਘ ਗਿਲਜੀਆਂ ਸਮੇਤ ਕਈ ਅਧਿਕਾਰੀਆਂ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਮ ਦਿੱਤੇ ਹਨ। ਅਜਿਹੇ ਵਿੱਚ ਸਾਬਕਾ ਅਧਿਕਾਰੀ ਦੇ ਗਵਾਹ ਬਣਨ ਨਾਲ ਸਾਰਿਆਂ ਦੀਆਂ ਮੁਸ਼ਕਿਲਾਂ ਵਧਣੀਆਂ ਯਕੀਨੀ ਹਨ।
ਖਜ਼ਾਨੇ ਤੇ ਬੋਝ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਅੱਜ ਅਖਬਾਰ 'ਚ ਵੀ ਲੱਗੀ ਹੋਈ ਹੈ, ਗੰਗਾ ਗਏ ਫੁੱਲ ਕਹਿੰਦੇ ਮੁੜਦੇ ਨਹੀਂ, ਹਨਾ? ਐਂ ਕਿਵੇਂ ਨਹੀਂ ਮੁੜਦੇ? ਗੰਗਾ ਗਏ ਫੁੱਲ ਪੰਜਾਬ 'ਚ ਮੁੜਨ ਲਾ ਦਿਆਂਗੇ। ਇੱਕ ਘੁਟਾਲਾ ਹੋਇਆ ਸੀ, ਬਾਗਬਾਨੀ ਘੁਟਾਲਾ ਕਹਿੰਦੇ ਆ ਉਹਨੂੰ, ਮੋਹਾਲੀ ਜਾਂਚ ਚੱਲ ਰਹੀ ਆ ਉਹਦੀ, ਤੇ ਉਹਦੇ ਵਿੱਚ ਜਿੰਨੇ ਵੀ ਬੰਦੇ ਨੇ ਉਹਨਾਂ ਨੇ ਜੋ ਵੀ ਕੀਤਾ ਘਪਲਾ ਜਿੰਨੇ ਜਿੰਨੇ ਪੈਸਿਆਂ ਦਾ, ਜਦੋਂ ਉਹ ਜ਼ਮਾਨਤ ਲੈਣ ਜਾਂਦੇ ਨੇ ਅਸੀਂ ਲਿਖ ਦਿੰਦੇ ਹਾਂ ਜੀ ਇੰਨੇ ਪੈਸੇ ਦੇਣੇ ਨੇ ਸਰਕਾਰ ਦੇ, ਮੂਹਰੋਂ ਜੱਜ ਕਹਿੰਦਾ ਪਹਿਲਾਂ ਜਮ੍ਹਾਂ ਕਰਾ ਕੇ ਆ ਫੇਰ ਜ਼ਮਾਨਤ ਕਰਾਂਗੇ। 38 ਕਰੋੜ 12 ਲੱਖ ਤਾਂ ਮੁੜਿਆ ਆ, 22 ਕਰੋੜ ਹਜੇ ਆਉਣੇ 15 ਦਿਨਾਂ ਚ ਆ ਜਾਊਗਾ, ਯਾਨੀ ਕਿ 60 ਕਰੋੜ ਰੁਪਈਆ ਕਰਪਸ਼ਨ ਵਾਲਾ ਖਜ਼ਾਨੇ 'ਚ ਮੁੜਿਆ ਆ। ਇਹਨਾਂ ਨੂੰ ਦੱਸ ਦਿਆ ਕਰੋ ਕਿ ਪੈਸੇ ਐਂ ਆਉਂਦੇ ਨੇ, ਬਿਜਲੀ ਦੇ ਬਿੱਲ ਐਂ ਫ੍ਰੀ ਹੁੰਦੇ ਨੇ, ਪੜ੍ਹਾਈਆਂ ਤੇ ਸਕੂਲ ਤੇ ਹਸਪਤਾਲ ਐਂ ਬਣਦੇ ਨੇ। ਸੋ ਇਸ ਕਰਕੇ ਸਾਡਾ ਤਾਂ ਇੱਕੋ ਹੀ ਮਕਸਦ ਹੈ, ਪੰਜਾਬ ਹੱਸਦਾ ਖੇਡਦਾ ਰੰਗਲਾ ਪੰਜਾਬ, ਤੇ ਉਸ ਪੰਜਾਬ ਬਣਾਉਣ ਵਾਸਤੇ ਤੁਹਾਡਾ ਸਹਿਯੋਗ ਚਾਹੀਦਾ ਹੈ, ਤੁਹਾਨੂੰ ਸਰਕਾਰ ਦਾ ਸਹਿਯੋਗ ਚਾਹੀਦਾ ਹੈ। ਆਉਣ ਵਾਲੇ ਦਿਨਾਂ 'ਚ ਇੱਕ ਹੋਰ ਬਹੁਤ ਵੱਡਾ ਨੌਕਰੀਆਂ ਦੇਣ ਦਾ ਇੱਕ ਸਵੈ ਰੋਜ਼ਗਾਰ ਦਾ ਇੱਕ ਤਰੀਕਾ ਕੱਢਿਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਨੌਜਵਾਨ ਸਿਰਫ ਨੌਕਰੀਆਂ ਮੰਗਣ ਵਾਲੇ ਬਣਨ, ਅਸੀਂ ਚਾਹੁੰਦੇ ਹਾਂ ਨੌਕਰੀਆਂ ਵੰਡਣ ਵਾਲੇ ਬਣਨ, ਉਹਨਾਂ ਦੇ ਕਾਰੋਬਾਰ ਸ਼ੁਰੂ ਕਰਾਈਏ। ਉਹ ਉਸ ਸਿਲਸਿਲੇ 'ਚ ਅਸੀਂ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਧਿਆਨ ਨਾਲ ਸੁਣਿਓ, ਪਿੰਡਾਂ ਦੇ ਵਿੱਚ ਪਹਿਲਾਂ ਬੱਸਾਂ ਆਉਂਦੀਆਂ ਹੁੰਦੀਆਂ ਸੀ, ਹੁਣ ਬੱਸਾਂ ਆਉਂਦੀਆਂ ਪਿੰਡਾਂ 'ਚ? ਕੋਈ ਬੱਸ ਨਹੀਂ ਆਉਂਦੀ ਪਿੰਡ 'ਚ। ਪਹਿਲਾਂ ਆਪਾਂ ਚਾਹ ਰੋਟੀ ਵੀ ਪਿੰਡਾਂ 'ਚ ਬੱਸ ਦੇ ਟਾਈਮ ਤੇ ਹੁੰਦਾ ਸੀ ਵੀ 12 ਵਾਲੀ ਦਾ ਹਾਰਨ ਵੱਜ ਗਿਆ ਚਾਹ ਧਰ ਲੋ, 3 ਵਾਲੀ ਆ ਗਈ ਭਾਈ ਖੇਤ ਜਾ ਆਓ। ਇਸ ਤਰ੍ਹਾਂ ਬੱਸ ਦੇ ਹਾਰਨ ਨਾਲ ਸਾਡਾ ਕਾਰੋਬਾਰ ਜੁੜਿਆ ਹੁੰਦਾ ਸੀ। ਸਾਰੀਆਂ ਕਰਤੀਆਂ ਬੰਦ, ਲੈ ਕੇ ਖੋਹ ਕੇ ਆਹ ਫਿਰਦੀਆਂ ਨੇ ਆਦਮਬੋ ਆਦਮਬੋ ਕਰਦੀਆਂ ਇਹਨਾਂ ਵਾਲੀਆਂ। ਉਹ ਤਾਂ ਚਲੋ ਉਹਨਾਂ ਨਾਲ ਹਿਸਾਬ ਤਾਂ ਕਰਾਂਗੇ, ਚੱਲ ਰਿਹਾ ਹਿਸਾਬ। ਹੁਣ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਆਫਰ ਕਰਾਂਗੇ ਬਹੁਤ ਸ਼ਾਨਦਾਰ ਬੱਸਾਂ, 30 ਤੋਂ 35 ਸੀਟ ਵਾਲੀਆਂ ਬੱਸਾਂ, ਪਿੰਡਾਂ ਦੇ ਵਿੱਚ 7-7 8-8 ਪਿੰਡਾਂ ਦੇ ਰੂਟ ਲਾ ਕੇ ਸ਼ਹਿਰ ਨੂੰ, ਸ਼ਹਿਰੋਂ ਪਿੰਡ ਨੂੰ ਚੌਸਰ ਹੋਊਗੀ। ਸਵੇਰੇ ਜਾਊ, ਦੁਪਹਿਰ ਤੋਂ ਪਹਿਲਾਂ ਆਊ, ਦੁਪਹਿਰ ਤੋਂ ਬਾਅਦ ਜਾਊ, ਸ਼ਾਮ ਨੂੰ ਆਊ। ਚੌਸਰ ਕਹਿੰਦੇ ਆ। ਸੁਖਬੀਰ ਬਾਦਲ ਨੂੰ ਪੁੱਛ ਲੈ ਚੌਸਰ ਕੀ ਹੁੰਦੀ ਹੈ, ਉਹ ਕਹਿੰਦਾ ਮੈਂ ਤਾਂ ਕਦੇ ਪੜ੍ਹਿਆ ਨਹੀਂ, ਮੈਨੂੰ ਨਹੀਂ ਪਤਾ ਚੌਸਰ ਕੀ ਹੁੰਦੀ ਹੈ। ਨਾ ਤੀਹਰ ਪਤਾ ਆਪ ਨੂੰ ਵੀ ਤੀਹਰ ਕੀ ਹੁੰਦੀ ਹੈ। ਚਲ ਦੂਹਰ ਵੀ ਨਹੀਂ ਪਤਾ ਵੀ ਦੂਹਰ ਕੀ ਹੁੰਦੀ ਹੈ, ਜਿਹੜੀ ਤਵੀਆਂ ਨਾਲ ਕਰਦੇ ਹਾਂ ਆਪਾਂ ਜ਼ਮੀਨ ਨੂੰ। ਸੋ ਇਹਨਾਂ ਨੂੰ ਨਹੀਂ ਪਤਾ ਜੀ, ਜ਼ਮੀਨ ਨਾਲ ਜੁੜੇ ਹੀ ਨਹੀਂ ਹੋਏ ਇਹ। ਅਸੀਂ ਦੇਖ ਲਓ 12,000 ਪਿੰਡ ਨੇ, ਇਹਦਾ ਮਤਲਬ 2000 ਤੋਂ 3000 ਬੱਸਾਂ ਸਰਕਾਰ ਸਪਾਂਸਰ ਕਰੂਗੀ। ਚਾਰ ਚਾਰ ਮੁੰਡੇ, ਪੰਜ ਪੰਜ ਮੁੰਡੇ ਰਲ ਕੇ ਬੱਸ ਅਸੀਂ ਉਹਨਾਂ ਨੂੰ ਦੇਵਾਂਗੇ, ਕੋਈ ਇੰਟਰਸਟ ਨਹੀਂ ਲੈਂਦੇ। ਜਦੋਂ ਤੁਹਾਡੇ ਕੋਲੇ ਕਮਾਈ ਹੋ ਗਈ ਪੈਸੇ ਮੋੜ ਦਿਓ, ਬੱਸਾਂ ਤੁਹਾਡੀਆਂ, ਬੱਸਾਂ ਚਲਾਓ। ਇਹਦੇ ਨਾਲ ਕੱਲਾ 10,000 ਦੇ ਨੇੜੇ ਤੇੜੇ, 12,000 ਦੇ ਨੇੜੇ ਤੇੜੇ ਮੁੰਡਿਆਂ ਨੂੰ ਕੰਮ ਨਹੀਂ ਮਿਲੂਗਾ। ਦੋ ਦੋ ਤਿੰਨ ਤਿੰਨ ਡਰਾਈਵਰ, ਕੰਡਕਟਰ, ਫਿਰ ਮਿਸਤਰੀਆਂ ਦੀਆਂ ਦੁਕਾਨਾਂ, ਫਿਰ ਸਪੇਅਰ ਪਾਰਟ ਵਾਲੇ, ਫਿਰ ਡੀਜ਼ਲ ਕਿੰਨਾ ਜਿਹੜਾ ਉਹ ਲੱਗੂਗਾ, ਸਰਕਾਰ ਨੂੰ ਰੈਵਨਿਊ ਆਊਗਾ। ਇੱਕ ਚੀਜ਼ ਨਾਲ ਬਹੁਤ ਚੀਜ਼ਾਂ ਜੁੜ ਜਾਂਦੀਆਂ ਨੇ।
ਇਹ ਜਿਹੀ ਪੋਲਿਟਿਕਸ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ। ਮੈਂ ਵੀ ਕਮਿਟਡ ਹਾਂ ਇਸ ਗੱਲ 'ਚ। ਮੈਂ ਪਹਿਲਾਂ ਹੀ ਕਮਿਟਮੈਂਟ ਆਪਦੀ ਸ਼ੋਅ ਕਰਤੀ ਸੀ ਖਹਿਰਾ ਸਾਹਿਬ ਦੇ ਮਾਮਲੇ 'ਚ ਕਿ ਉਹਨਾਂ ਨਾਲ ਸਿਰਫ because ਹੀ ਇਹ bhagwant mann ਦੇ ਖਿਲਾਫ ਇਸ਼ੂ ਉਠਾਉਂਦੇ ਆ ਤਾਂ ਉਹਨਾਂ ਦੇ ਨਾਲ ਇਹ ਕੁਝ ਹੋਇਆ। ਸਾਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਨਵਜੋਤ ਸਿੰਘ ਸਿੱਧੂ ਕਹਿ ਰਹੇ ਹੈ, ਮਨਪ੍ਰੀਤ ਸਿੰਘ ਬਾਦਲ ਕਹਿ ਗਏ ਹੈ, ਚੰਗੇ ਚੰਗੇ ਆਲਾ ਲੀਡਰ ਕਹਿ ਗਏ ਹੈ, ਜਿਹੜੇ ਰਾਤ ਦੇ ਹਨੇਰੇ ਘੁੱਟਨਿਆਂ ਦੇ ਬਲ ਡਿੱਗ ਜਾਣ, ਸੌਦਾ ਕਰ ਜਾਣ, ਉਹ ਕੱਲੇ bhagwant mann ਨੂੰ ਚੰਗੇ ਲੱਗਦੇ, ਜਿਹੜਾ ਕੋਈ ਗੱਲ ਉਠਾਵੇ ਉਹ ਨਹੀਂ ਚੰਗੇ ਲੱਗਦੇ। ਔਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ, ਹਰ ਤਰੀਕੇ ਦਾ ਝੂਠਾ ਕੇਸ ਬਣਾ ਰਹੇ। ਦੇਖੋ, ਇੱਕ ਗੱਲ ਦੀ ਉਹਨਾਂ ਨੇ ਜਿਹੜੀ ਕਬੂਲ ਕੀਤੀ, ਮੈਂ ਉਹਦਾ ਵੀ ਧੰਨਵਾਦ ਕਰਦਾ ਕਿ ਬਾਦਲ ਸਾਹਿਬ ਦੇ ਵੇਲੇ ਇਹ ਸਾਰਾ ਇਸ਼ੂ ਉੱਠਿਆ ਸੀ, ਮਗਰ ਬਾਦਲ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਨਹੀਂ, ਇਹ ਕੇਸ ਮੇਰੇ ਹੁੰਦੇ ਹੋਏ ਇਹ ਕੇਸ ਨਹੀਂ ਬਣਨਾ, because ਵਿਰੋਧਤਾ ਵਿਚਾਰਧਾਰਾ ਆਪ ਦੀ ਥਾਂ, but this kind of politics. ਔਰ ਇਹ ਕੇਵਲ ਇਹਨਾਂ ਦੇ ਮਸਲੇ 'ਚ ਨਹੀਂ, ਇਹ ਮਸਲਾ ਉੱਠਿਆ ਸੀ ਆਪਣਾ ਇਹਦਾ ਰਾਜੇ ਵੜਿੰਗ ਦਾ ਵੀ। ਇਹਨੇ ਤੁਹਾਨੂੰ ਯਾਦ ਹੋਣਾ, ਇਹ ਤਾਂ ਛੇਤੀ ਭਾਊ ਰੋ ਪੈਂਦਾ ਹੈ, ਰੋਣ ਘਬਰਾਉਣ ਵਾਲੀ ਐਡੀ ਗੱਲ ਨਹੀਂ। ਹੁਣ ਵੀ ਕਹਿੰਦੇ ਇਹੋ ਜਿਹਾ ਹੀ ਕੰਮ ਹੋਇਆ ਜਿਹੜਾ, ਮਤਲਬ ਉਹ ਜਿਹੜੀ ਗੱਲ ਸਿੱਧੂ ਸਾਹਿਬ ਕਰ ਰਹੇ ਉਹ ਵੀ ਮਸਲਾ ਗੱਲ ਤਾਂ ਰੋਣ ਵਾਲੀ ਆ ਕਿ ਮੈਨੂੰ ਨਾ ਹੱਥ ਲਾਈਂ, ਮੇਰੇ ਤੋਂ ਜੋ ਮਰਜ਼ੀ ਕਰਾ ਲਈਂ।
ਉਦੋਂ ਵੀ ਵਿਧਾਨ ਸਭਾ 'ਚ ਰੋਇਆ ਸੀ, ਤੁਹਾਡੇ ਸਾਹਮਣੇ ਸੀ। ਭਾਈ ਸਾਡੇ ਤੇ ਉਹੀ ਕੁਝ ਹੋਇਆ, ਮੈਂ ਤਾਂ 6 ਮਹੀਨੇ ਪਹਿਲਾਂ ਕੱਟ ਕੇ ਆਇਆ, ਮੇਰੇ ਨਾਲ ਤਾਂ ਕਿੰਨੇ ਸਾਲ ਦਾ ਹੋ ਰਿਹਾ, ਮਗਰ ਇਹਨਾਂ ਨਾਲ ਮਾੜਾ ਮਾੜਾ ਜਿਹਾ ਸੇਕ ਨਿਕਲਿਆ ਤੇ ਨਾਲ ਦੀ ਨਾਲ ਚੀਕਾਂ ਨਿਕਲੀਆਂ ਕਿ ਨਹੀਂ ਨਿਕਲੀਆਂ? ਮਗਰ ਇਹ ਪੋਲਿਟਿਕਸ ਦੀ ਸ਼ੁਰੂਆਤ ਕਿਹਨੇ ਕੀਤੀ? ਕਾਂਗਰਸ ਪਾਰਟੀ ਨੂੰ। ਇਸ ਨੂੰ ਨੈਕਸਟ ਲੈਵਲ ਤੱਕ ਕੌਣ ਲੈ ਕੇ ਗਏ? ਮੌਜੂਦਾ ਸਰਕਾਰ। ਹਾਂ, ਇਹਦੇ 'ਚ ਕੇਜਰੀਵਾਲ ਸਾਹਿਬ ਦਾ ਰੋਲ ਮੈਂ ਮਾੜਾ ਨਹੀਂ ਕਹਿ ਸਕਦਾ, ਕਿਉਂਕਿ ਦੇਖੋ ਉਹਨਾਂ ਨੇ ਜਦੋਂ ਮੇਰੇ ਖਿਲਾਫ ਬੋਲੇ ਤੇ ਉਹਨਾਂ ਨੇ ਰਿਅਲਾਈਜ਼ ਕੀਤਾ ਮੈਂ ਗਲਤ ਬੋਲਿਆ, ਮੇਰੇ ਤੋਂ ਤਾਂ ਲੰਮੀ ਚੌੜੀ ਮਾਫੀ ਮੰਗੀ, ਔਰ ਕਿੰਨਾ ਹਾਲਾਤਾਂ 'ਚ ਮੰਗੀ ਹੈ ਮੈਂ ਤੁਹਾਨੂੰ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਮੇਰਾ ਤੇ ਉਹਦਾ ਪਰਸਨਲ ਸਾਡਾ ਆਪਸ 'ਚ ਕੋਈ ਗੱਲਬਾਤ ਦਾ ਸਮਝੌਤਾ ਵੀ ਹੁੰਦਾ, ਕਈ ਵਾਰੀ ਅੰਦਰਲੀ ਖਾਤੇ ਗੱਲ ਹੁੰਦੀ ਹੈ। ਉਦੋਂ ਇਹ ਭਗਵੰਤ ਭੱਜ ਗਿਆ ਸੀ, ਅਸਤੀਫਾ ਦੇ ਗਿਆ, ਮਗਰ ਬੇਸ਼ਰਮ ਹੈ ਨਾ, ਹੈ ਨਹੀਂ ਕੋਈ ਇਹਦੇ ਮਤਲਬ ਸਕਰੂਪਲਸ, ਅਸੂਲ ਹੈ ਨਹੀਂ। ਹੁਣ ਉਸੇ ਪਾਰਟੀ ਦਾ ਜਿੱਥੋਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਹੁਣ ਮੁੱਖ ਮੰਤਰੀ ਦੀ ਕੁਰਸੀ ਤੇ ਡਿੱਗਿਆ ਫਿਰਦਾ। ਨਹੀਂ ਦੇਖੋ, ਕਾਂਗਰਸ ਮੇ ਹੈ ਤਾਂ ਉਨਕਾ ਅੰਦਰੂਨੀ ਮਾਮਲਾ ਜੀ, ਮਗਰ ਇੱਕ ਬਾਤ ਜ਼ਰੂਰ ਹੈ कि खैरा साहब और सिद्धू साहब ही है या एक आधे और हैं जो कोई बात करके राजी है। बाकी तो आपको पता ही है, इनका एक एमपी है, एक दो एमपी है, मतलब more loyal than the king। ਉਹ bhagwant mann ਪਾਲਿਸੀ ਬਾਅਦ ਚ ਕੱਢਦਾ, ਇੱਕ ਇਹਨਾਂ ਦਾ ਐਮਪੀ ਉਹ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ। ਨਾਂ ਤਾਂ ਲੈਣ ਦੀ ਕੀ ਲੋੜ ਹੈ, ਤੁਹਾਨੂੰ ਸਮਝ ਆਈ ਗਈ ਹੈ। ਹੈ ਉਹ ਜਿਹਾ ਡਿਫਾਲਟਰ ਜਿਹਾ। ਹੁਣੇ ਅੱਜ ਮੈਂ ਬੋਲਿਆ, ਸ਼ਾਮ ਤੱਕ ਉਹਨੂੰ ਮੌਕਾ ਮਿਲ ਜਾਣਾ, ਉਹਨੂੰ ਚਾਰ ਪ੍ਰੈਸ ਵਾਲੇ ਸੱਦ ਕੇ ਬੋਲ ਪੈਣਾ, ਤੁਹਾਨੂੰ ਸਮਝ ਹੀ ਆ ਜਾਣੀ ਹੈ ਮੈਂ ਕਿਹਦੀ ਗੱਲ ਕਰਦਾ। ਨਾਂ ਨਹੀਂ ਲੈਣ ਦੀ ਕੋਈ ਲੋੜ ਹੁੰਦੀ ਡਿਫਾਲਟਰਾਂ ਦੀ। ਮਗਰ ਸਮਝੌਤਾ ਪ੍ਰਧਾਨ ਜੀ, ਤੁਸੀਂ ਕਦੇ ਆਪਣਾ ਦੇਖਿਆ ਆਪਣੇ ਨੂੰ, ਇਹਨੂੰ bhagwant mann ਨੂੰ, ਆਪ ਦੇ ਪ੍ਰਧਾਨ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਕਰਦੇ ਆ? ਕਦੇ ਸੁਣਿਆ ਇੰਨੇ ਪਿਆਰ ਨਾਲ ਪ੍ਰਧਾਨ ਜੀ? ਜਿੰਨੇ ਪਿਆਰ ਨਾਲ ਰਾਜੇ ਵੜਿੰਗ ਨੂੰ ਸੰਬੋਧਨ ਹੁੰਦਾ, ਇੰਨਾ ਹੀ ਕਿਥੇ ਪਿਆਰ ਸਤਿਕਾਰ ਬੁੱਧ ਰਾਮ ਜੀ ਨੂੰ ਦੇ ਦੇਵੇ, ਮੈਨੂੰ ਲੱਗਦਾ ਉਹ ਫੁੱਲੇ ਨਾ ਸਮਾਉਣ। ਐਡਾ ਪੜ੍ਹਿਆ ਲਿਖਿਆ ਜੀ ਆ, ਇੰਨੀਆਂ ਇੰਨੀਆਂ PhDਆਂ ਕੀਤੀਆਂ, ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ MA, ਕਿੰਨਾ ਕੁਝ, ਐਡਾ ਪੜ੍ਹਿਆ ਲਿਖਿਆ, ਉਹਨੂੰ ਤਾਂ ਚੱਜ ਨਾਲ ਇੱਕ ਵਾਰੀ ਨਹੀਂ ਬੁਲਾਉਂਦੇ। ਉਹ ਰਾਜੇ ਵੜਿੰਗ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਪ੍ਰਧਾਨ ਜੀ, ਵੇਖੋ ਪ੍ਰਧਾਨ ਜੀ ਮੇਰੇ ਬਾਰੇ ਮੇਰੇ ਨਾਲ ਕਿਵੇਂ ਬੋਲਦੇ ਆ ਬਾਜਵਾ ਸਾਹਿਬ। ਤੁਸੀਂ ਇਹ ਸਮਝੋ ਕੀ ਹੋ ਰਿਹਾ।
ਅੱਜ ਦੋ ਵੱਡੀਆਂ ਗੱਡੀਆਂ ਜਿਹੜੀਆਂ ਨੇ ਉਹ ਨਗਰ ਕੌਂਸਲ ਦਿੜਬਾ ਨੂੰ ਸਪੁਰਦ ਕੀਤੀਆਂ ਗਈਆਂ ਨੇਗੀਆਂ। ਇੱਕ ਸੁਪਰ ਸਕਸ਼ਨ ਮਸ਼ੀਨ ਆ, ਜਿਹਦੇ ਨਾਲ ਮੈਂ ਸਮਝਦਾ ਸੀਵਰੇਜ ਦੇ ਵਿੱਚ ਜੇਕਰ ਕੋਈ ਰੁਕਾਵਟ ਆ ਜਾਂਦੀ ਉਹਨੂੰ ਦੂਰ ਕਰਨ ਦੇ ਲਈ ਆ। ਲਗਭਗ 39 ਲੱਖ ਰੁਪਏ ਦੀ ਇਹ ਜਿਹੜੀ ਮਸ਼ੀਨ ਆਈ ਹੈਗੀ। ਸੋ ਇਹਦੇ ਨਾਲ ਮੈਂ ਸਮਝਦਾ ਹਲਕਾ, ਖਾਸ ਕਰਕੇ ਮੈਂ ਨਗਰ ਕੌਂਸਲ ਦਿੜਬਾ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਸਫਾਈ ਜਿਹੜੀ ਆ ਹੋਰ ਵੀ ਅੱਛੇ ਤਰੀਕੇ ਨਾਲ ਹੋਊਗੀ ਔਰ ਸੀਵਰੇਜ ਜਿਹੜਾ ਬੜੇ ਅੱਛੇ ਤਰੀਕੇ ਨਾਲ ਕੰਮ ਕਰੂਗਾ। ਇਸੇ ਤਰ੍ਹਾਂ ਕੂੜਾ ਇਕੱਠਾ ਕਰਨ ਲਈ ਇੱਕ ਛੋਟੀ ਮਸ਼ੀਨ ਜਿਹੜੀ ਆ ਉਹ 7 ਲੱਖ ਰੁਪਏ ਦਾ ਟੈਂਪੂ ਆਇਆਗਾ। ਸੋ ਇਸੇ ਤਰ੍ਹਾਂ ਹੋਰ 5 ਟੈਂਪੂ ਜਿਹੜੇ ਨੇ ਬੜੀ ਜਲਦੀ ਜਿਹੜੇ ਦਿੱਤੇ ਜਾਣਗੇ ਤਾਂ ਕਿ ਸਫਾਈ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਨਾਲ ਹੋ ਸਕੇ, ਕਿਤੇ ਵੀ ਜਿਹੜੀ ਆ ਗੰਦਗੀ ਦਿਖਾਈ ਆਉਣ ਵਾਲੇ ਸਮੇਂ 'ਚ ਨਹੀਂ ਦੇਊਗੀ।
ਸਰ, ਦਿੜਬੇ ਦੇ ਵਿਕਾਸ ਲਈ ਵੱਡੀਆਂ ਜਿਹੜੀਆਂ ਗ੍ਰਾਂਟਾਂ ਜਾਰੀ ਹੋ ਰਹੀਆਂ ਨੇ, ਮਿਨੀ ਸੈਕਟਰੀਏਟ ਦਾ ਵੀ ਇਹ ਕੰਮ ਜਿਹੜਾ ਚੱਲ ਰਿਹਾ, ਕਦੋਂ ਤੱਕ ਕੰਪਲੀਟ ਹੋਊਗੀ?
ਦੇਖੋ, ਸਾਡਾ ਜਿਹੜਾ ਮਿਨੀ ਸੈਕਟਰੀਏਟ ਦਾ ਕੰਮ ਬਣ ਰਿਹਾ ਹੈਗਾ, ਉਹ ਲਗਭਗ ਸਾਡਾ ਜੂਨ ਤੱਕ ਜਿਹੜਾ ਹੈਗਾ ਉਹ ਬਿਲਡਿੰਗ ਬਣ ਕੇ ਤਿਆਰ ਹੋਣ ਦੀ ਸਾਡੀ ਸੰਭਾਵਨਾ ਗੀ ਔਰ ਜੂਨ ਦੇ ਵਿੱਚ ਜਿਹੜੀ ਆ ਉਹ ਸਾਡੇ ਸਾਰੇ ਅਫਸਰ ਸਾਹਿਬਾਨ ਉਸ ਬਿਲਡਿੰਗ ਸ਼ਿਫਟ ਹੋ ਜਾਣਗੇ ਔਰ ਇੱਕੋ ਛੱਤ ਦੇ ਥੱਲੇ ਸਾਰੀਆਂ ਸੁਵਿਧਾਵਾਂ ਹੋਣਗੀਆਂ, ਚਾਹੇ ਐਸਡੀਐਮ ਸਾਹਿਬ ਦਾ ਦਫ਼ਤਰ, ਡੀਐਸਪੀ ਸਾਹਿਬ ਦਾ ਦਫ਼ਤਰ, ਤਹਿਸੀਲਦਾਰ, ਬੀਡੀਪੀਓ, ਸੀਡੀਪੀਓ, ਸਾਰੇ ਜਿਹੜੇ ਦਫ਼ਤਰ ਨੇ ਉਹ ਇੱਕੋ ਛੱਤ ਦੇ ਥੱਲੇ ਹੋਣਗੇ। ਔਰ ਮੈਂ ਸਮਝਦਾ ਹਲਕਾ ਦਿੜਬਾ ਦੇ ਅੰਦਰ ਇਹ ਬਹੁਤ ਭਾਰੀ ਮੰਗ ਸੀ, ਇਹ ਬਹੁਤ ਜਿਹੜੀ ਆ ਹੱਲ ਹੋ ਚੁੱਕੀ ਹੈ।
ਸਰ, ਆਮ ਆਦਮੀ ਪਾਰਟੀ ਦਾ ਇੱਕ ਤੁਸੀਂ ਪਰਸੋਂ ਉਦਘਾਟਨ ਕੀਤਾ ਸੀਗਾ ਕਿ ਪ੍ਰਾਈਵੇਟ ਜਗ੍ਹਾ ਲੈ ਕੇ ਖਰੀਦੀ ਗਈ ਹੈ, ਇਹ ਹਜੇ ਤੱਕ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ, ਇਹਨੂੰ ਕਿਵੇਂ ਦੇਖਦੇ?
ਦੇਖੋ, ਪਿੰਡ ਕੋਠੇ ਆਲਾ ਸਿੰਘ ਜਿਹੜਾ ਖੜਿਆਲ ਪਿੰਡ ਦੇ ਵਿੱਚ ਬਣਿਆ ਹੋਇਆ ਪਿੰਡ ਆ, ਉਹਦੇ ਵਿੱਚ ਬਹੁਤ ਲੰਬੇ ਅਰਸੇ ਤੋਂ 250-300 ਪਰਿਵਾਰ ਜਿਹੜਾ ਗਰੀਬ ਪਰਿਵਾਰ ਸੀ, ਜਿਹੜਾ ਦਲਿਤ ਪਰਿਵਾਰ ਸੀ, ਜਿਨ੍ਹਾਂ ਦਾ ਮੈਂ ਸਮਝਦਾ ਗੰਦੇ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਸੀਗਾ, ਬਹੁਤ ਲੰਬੇ ਅਰਸੇ ਤੋਂ ਸਮੱਸਿਆ ਸੀਗਾ। ਤਾਂ ਅਸੀਂ ਇੱਕ ਪ੍ਰਾਈਵੇਟ ਵਿਅਕਤੀ ਤਿਆਰ ਕਰਕੇ ਉਹ ਤੋਂ 37 ਲੱਖ ਰੁਪਏ ਦੀ ਜ਼ਮੀਨ ਜਿਹੜੀ ਖਰੀਦ ਕੇ ਪਿੰਡ ਨੂੰ ਦਿੱਤੀ ਆ ਤੇ ਹੁਣ ਉੱਥੇ ਗੰਦੇ ਪਾਣੀ ਦੀ ਸਮੱਸਿਆ ਦਾ ਪਰਮਾਨੈਂਟ ਤੇ ਹੱਲ ਹੋ ਚੁੱਕਿਆ। ਨਹੀਂ ਉਸ ਬਹੁਤ ਸਾਰੇ ਲੋਕ ਜਿਹੜੇ ਸੀਗੇ ਬਹੁਤ ਹੀ ਮੈਂ ਸਮਝਦਾ ਮਾੜੀ ਜ਼ਿੰਦਗੀ ਜੀਣ ਲਈ ਮਜਬੂਰ ਹੋਏ ਸੀਗੇ, ਸੋ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਜਿਹੜੀ ਆ ਉਹ ਪ੍ਰਦਾਨ ਹੋਈ ਹੈ।
ਸਰ, ਸੜਕਾਂ ਦਾ ਕੰਮ ਕਦੋਂ ਤੱਕ ਸ਼ੁਰੂ ਹੋਣ ਦੀ ਸੰਭਾਵਨਾ?
ਨਵੀਆਂ ਸੜਕਾਂ ਬਣਾਉਣ ਦਾ ਕੰਮ ਜਿਹੜਾ ਉਹ ਅਸੀਂ ਲਗਭਗ ਅਗਲੇ ਮਹੀਨੇ ਸ਼ੁਰੂ ਕਰਾਂਗੇ, ਕਿਉਂਕਿ ਅਜੇ ਮੌਸਮ ਖਰਾਬ ਆ। ਅਗਲੇ ਮਹੀਨੇ ਕੰਮ ਸ਼ੁਰੂ ਹੋਊਗਾ ਤਾਂ ਕਿ ਮਈ ਜੂਨ ਤੱਕ ਉਹ ਸੜਕਾਂ ਸਾਰੀਆਂ ਬਣ ਕੇ ਤਿਆਰ ਹੋਣਗੀਆਂ ਔਰ ਗਰਮੀ ਦੇ ਵਿੱਚ ਜਿਹੜੀ ਆ ਲੁੱਕ ਉਹ ਅੱਛੇ ਤਰੀਕੇ ਨਾਲ ਕੰਮ ਕਰਦੀ।